ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ?
ਤੇ ਜੱਗ ਜ਼ਾਹਰ ਆ।
ਲੋਕ ਕਹਿ ਰਹੇ ਨੇ ਕਿ ਕਿ ਪੰਥਕ ਪੰਥਕ ਪਾਰਟੀ ਸੀਗੀ, ਪੰਥਕ ਮੁੱਦੇ ਨਹੀਂ ਚੁੱਕੇ, ਬੇਅਦਬੀ ਹੋਈ, ਉਹ ਨਹੀਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲਾਂ ਕੀਤੀਆਂ, ਸੌਦਾ ਸਾਧ ਨੂੰ ਮਾਫੀ ਦਿੱਤੀ, ਪੋਸ਼ਾਕ ਪਾਈ, ਉਹ ਉਹਨਾਂ ਦੀ ਕਹਿੰਦੇ ਗੱਲਾਂ ਨਹੀਂ ਕੀਤੀਆਂ।
ਅੱਖਾਂ ਦੇ ਦੇਖੋ, ਕਈ ਕਈ ਹਰ ਗੱਲ ਪਾਰਟੀ ਵਿੱਚ ਰਹਿ ਕੇ ਕੀਤੀ ਜਾਂਦੀ ਰਹੀ ਆ।
ਕਹਿੰਦੇ ਹੁਣ ਕਿਹੜੇ ਹਿਸਾਬ ਨਾਲ ਕਹਿ ਰਹੇ ਨੇ? ਅੱਖਾਂ ਦੇ ਅੱਖਾਂ ਵਿੱਚ ਕਹਿੰਦੇ ਪੈਂਦੀਆਂ ਨਹੀਂ, ਕਹਿੰਦੇ ਬਾਅਦ ਚ ਪਿੱਠ ਪਿੱਛੇ ਬਹੁਤ ਗੱਲਾਂ ਕਰ ਲੈਂਦੇ ਨੇ, ਕਹਿੰਦੇ ਅੱਖਾਂ ਦੇ ਵਿੱਚ ਅੱਖਾਂ ਪੈਂਦੀਆਂ ਨੇ ਜਦੋਂ ਬਾਦਲ ਸਾਹਿਬ ਸਾਹਮਣੇ ਬੈਠਾ।
ਜਦੋਂ ਮਾਰਿਆ ਦਬਕਾ, ਅੱਜ ਕੱਲ੍ਹ ਆ ਗਿਆ ਬਿਆਨ ਜੀ ਨੇ, ਅਸੀਂ ਮਨਜ਼ੂਰ ਕਰ ਵੀ ਲਿਆ।
ਤੁਸੀਂ ਕਿਹਾ ਸੀ ਕਿ ਸੌਦਾ ਸਾਧ ਨੂੰ ਮਾਫੀ ਕਿਉਂ ਦਿੱਤੀ? ਅੱਖਾਂ 'ਚ ਅੱਖਾਂ ਪਾਈਆਂ ਸੀ ਬਾਦਲ ਸਾਹਿਬ ਦੇ?
ਅੱਖਾਂ 'ਚ ਅੱਖਾਂ ਪਾਉਣ ਦਾ ਕੀ ਗੱਲ ਹੁੰਦੀ ਆ? ਸੌਦਾ ਸਾਧ ਦੀ ਮਾਫੀ ਦੀ ਗੱਲ ਕਦੇ ਪਾਰਟੀ ਫੋਰਮ ਤੇ ਆਈ ਓ ਨਹੀਂ ਬਣਦਾ।
ਕੀ ਗੱਲ ਨਹੀਂ ਸੁਣੀ ਤੁਹਾਡੀ?
ਇਹ ਮੰਨਣੀ ਨਾ ਮੰਨਣੀ ਵੱਖਰੀ ਗੱਲ ਆ।
ਉਹ ਕਹਿੰਦੇ ਕਿ ਅਸੀਂ ਹਰ ਗੱਲ ਸੁਣੀ, ਕਹਿੰਦੇ ਪਾਰਟੀ ਦਫ਼ਤਰ ਖੁੱਲ੍ਹਾ ਹੋਇਆ, ਆ ਕੇ ਹਰ ਕੋਈ ਗੱਲ ਦੱਸਦਾ, ਕਹਿੰਦੇ ਹੁਣ ਵੀ ਸਾਰੇ ਆਏ ਨੇ, ਹੁਣ ਵੀ ਸਾਰਿਆਂ ਨੇ ਸੁਣੀ ਆ।
ਤੁਸੀਂ
ਚੰਦੂਮਾਜਰਾ ਸਾਹਿਬ, ਤੁਸੀਂ ਆਪਣੇ ਆਪ ਨੂੰ ਅਕਾਲੀ ਮੰਨਦੇ ਹੋ?
ਅਸੀਂ ਅਕਾਲੀਆਂ, ਹੋਰ ਕੀ ਆ?
ਉਹ ਕਹਿੰਦੇ ਜੇ ਅਕਾਲੀ ਹੁੰਦੇ ਫਿਰ ਐਵੇਂ ਬਗਾਵਤੀ ਸੁਰ ਨਹੀਂ ਉੱਠਦੇ, ਜੇ ਅਕਾਲੀ ਹੁੰਦੇ ਇੱਥੇ ਆ ਕੇ ਗੱਲ ਕਰਦੇ, ਕਹਿੰਦੇ ਅਨੁਸ਼ਾਸਨ ਬਹੁਤ ਜ਼ਰੂਰੀ ਹੈ। ਕਹਿੰਦੇ ਜਿਹੜੀ ਤੁਹਾਡੀ ਗੱਲਬਾਤ ਹੋਈ ਜਲੰਧਰ ਦੇ ਵਿੱਚ, ਉਹ ਤੁਸੀਂ ਇੱਕ ਪਾਰਟੀ ਨੂੰ ਬਚਾ ਰਹੇ ਹੋ, ਜਿਹੜੀ ਇੱਥੇ ਅਕਾਲੀ ਦਲ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ, ਉਹ ਬਾਦਲ ਸਾਹਿਬ ਨੂੰ ਬਚਾ ਰਹੇ ਨੇ।
ਕੁਦਰਤੀ ਤੌਰ ਕੁਦਰਤੀ ਤੌਰ ਤੇ ਪਾਰਟੀ ਦੇ ਨਾਲ ਤੇ ਪਾਰਟ ਤੇ ਇਹ ਤਾਂ ਚਲੋ ਹੁਣ ਮੈਂ ਉਹੀ ਗੱਲ ਕਹਿਣਾ ਵੀ ਲੋਕਾਂ ਨੇ ਤਾਂ ਕੀ ਫਤਵਾ ਦਿੱਤਾ ਫੀਲਡ ਦੇ ਵਿੱਚ।
ਮਤਾ ਪਾਸ ਹੋਇਆ, ਬਕਾਇਦਾ ਤੌਰ ਤੇ ਮਤਾ ਪਾਸ ਹੋਇਆ, ਕਹਿੰਦੇ ਤੁਸੀਂ ਦੱਸੋ ਮੈਨੂੰ ਪ੍ਰਧਾਨ ਮੰਨਦੇ ਹੋ ਜਾਂ ਨਹੀਂ? ਉਹਨਾਂ ਨੇ ਕਿਹਾ ਅਸੀਂ ਪ੍ਰਧਾਨ ਮੰਨਦੇ ਹਾਂ।
ਉਹ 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 ਨਾ ਅਸੀਂ ਤਾਂ ਆਪ ਮੰਨਦੇ ਹਾਂ, ਅਸੀਂ ਤਾਂ ਆਪ ਮੰਨਦੇ ਹਾਂ।
ਫਤਵਾ ਫਿਰ ਤੁਹਾਨੂੰ ਵੀ ਨਹੀਂ ਵੋਟਾਂ ਬਹੁਤ ਇਸ ਤਰੀਕੇ ਨਾਲ ਲੋਕ ਤੁਹਾਨੂੰ ਕਹਿਣਗੇ ਕਿ ਤੁਹਾਨੂੰ ਵੋਟ ਨਹੀਂ ਸਹੀ ਪਈ।
ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇੱਕ ਧੜੇ ਦੇ ਲੀਡਰ ਨਹੀਂ ਬਣਨਾ ਚਾਹੀਦਾ, ਇੱਕ ਗਰੁੱਪ ਦੇ ਲੀਡਰ ਨਹੀਂ ਬਣਨਾ ਚਾਹੀਦਾ। ਗੈਰ ਅਕਾਲੀ ਸਲਾਹਕਾਰਾਂ ਨੇ ਉਂਗਲਾਂ ਉਹਨਾਂ ਪਰਿਵਾਰਾਂ ਤੇ ਉਠਾਈਆਂ ਜਿਨ੍ਹਾਂ ਨੇ ਅਕਾਲੀ ਦਲ ਨੂੰ ਰਾਜ ਦੇ ਲਿਆਉਣ ਵਿੱਚ, ਇਸ ਥਾਂ ਤੇ ਸਤਿਕਾਰ ਦਿਵਾਉਣ ਵਿੱਚ ਅਹਿਮ ਰੋਲ ਅਦਾ ਕੀਤੇ।
ਤੁਸੀਂ ਜਰਨੈਲ ਕਿਹਨੂੰ ਦੇਖ ਰਹੇ ਹੋ? ਬਾਦਲ ਸਾਹਿਬ ਉਹਨਾਂ ਨੂੰ ਮੰਨਦੇ ਨਹੀਂ ਕਿ ਉਹ ਜਰਨੈਲ ਹੈਗੇ?
ਦੇਖੋ, ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੀ ਜਰਨੈਲੀ ਕਹਿ ਲਓ, ਅਗਵਾਈ ਕਹਿ ਲਓ, ਐਸੀ ਸ਼ਖਸੀਅਤ ਦੇ ਹੱਥ 'ਚ ਹੋਣੀ ਚਾਹੀਦੀ ਆ ਜਿਹੜੀ ਧਰਮ ਤੇ ਰਾਜ, ਅਸੀਂ ਉਹਦੀ ਤਲਾਸ਼ 'ਚ ਆ।
ਹੂੰ ਕੌਣ ਆ ਉਹ ਸ਼ਖਸੀਅਤ? ਚੰਦੂ ਮਾਜਰਾ ਨੂੰ ਕੀ ਅਜਿਹਾ ਪੈ ਗਿਆ ਕਿ ਉਹਨਾਂ ਨੂੰ ਬਾਗੀ ਹੋਣਾ ਪਿਆ ਬਾਦਲ ਸਾਹਿਬ ਤੋਂ? ਕਿਉਂਕਿ ਬੜੀ ਨੇੜਤਾ ਤੁਹਾਡੀ ਉਹਨਾਂ ਦੇ ਨਾਲ, ਕਿਉਂ ਬਾਗੀ ਹੋ ਰਹੇ ਹੋ ਤੁਸੀਂ?
ਦੇਖੋ, ਸਲਾਹ ਦੇਣਾ ਬਾਗੀ ਨਹੀਂ ਹੁੰਦਾ।
ਬਲਵਿੰਦਰ ਸਿੰਘ ਭੁੰਦੜ ਕਹਿੰਦੇ ਕਿ ਚਾਰ ਬੰਦੇ ਇਕੱਠੇ ਹੋ ਜਾਣ, ਇਹ ਕਹਿਣ ਲੱਗ ਜਾਣ ਕਿ ਤੁਸੀਂ ਪਿੱਛੇ ਹਟ ਜਾਓ, ਇਹ ਕੋਈ ਗੱਲ ਤਾਂ ਨਹੀਂ ਬਣੀ। ਵੋਟਾਂ ਪਵਾ ਕੇ ਦੇਖ ਲਓ, ਪਤਾ ਲੱਗ ਜਾਏਗਾ ਕੌਣ ਕਿਹਦੇ ਵੱਲ ਹੈ ਤੇ ਕੌਣ ਜਿੱਤਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਬਗਾਵਤੀ ਸੁਰ ਉੱਠੇ ਨੇ, ਹੁਣ ਵੀ ਬਗਾਵਤੀ ਸੁਰ ਉੱਠੇ ਹੋਏ ਨੇ ਕਿ ਆਪ ਦੀ ਪਾਰਟੀ ਵਰਕਰ ਦੱਸ ਰਹੇ ਨੇ ਕਿ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈ। ਅਸੀਂ ਇਸ ਉੱਤੇ ਗੱਲਬਾਤ ਕਰਾਂਗੇ। ਖਾਸ ਤੌਰ ਤੇ ਔਜ਼ਾਰ ਟੀਵੀ ਦੇ ਨਾਲ ਜੁੜੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਚੰਦੂਮਾਜਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਭੁੰਦੜ ਸਾਹਿਬ ਕਹਿੰਦੇ ਕਿ ਇਸ ਤਰੀਕੇ ਦੇ ਨਾਲ ਜਿਹੜਾ ਚੱਲ ਰਿਹਾ ਸਾਰਾ ਸਿਸਟਮ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ, ਤੁਹਾਨੂੰ ਕੀ ਲੱਗਦਾ ਕਿ ਬਗਾਵਤੀ ਸੁਰ ਕਿਹੜੇ ਵੱਲੋਂ ਉੱਠੇ ਹੋਏ ਨੇ? ਤੁਹਾਡੇ ਵੱਲੋਂ ਉੱਠੇ ਨੇ ਕਿ ਪਾਰਟੀ ਦੇ ਵਿੱਚ ਹੀ ਉੱਠੇ ਨੇ, ਸੁਖਬੀਰ ਸਿੰਘ ਬਾਦਲ ਨੇ ਉਠਾਏ ਨੇ ਜਾਂ ਤੁਸੀਂ ਉਠਾਏ ਹੋਏ ਨੇ?
ਦੇਖੋ, ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੁੰਦਾ ਵੀ ਭੁੰਦੜ ਸਾਹਿਬ ਦੀ ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਠੀਕ ਆ ਵੀ ਚਾਰ ਬੰਦੇ ਕਹਿਣ ਵੀ ਰੱਖਣਾ ਜਾਂ ਬਦਲਣਾ ਉਹ ਨਹੀਂ ਹੁੰਦਾ।
ਹੂੰ
ਜਦੋਂ ਆਮ ਮਾਸਜ਼ ਕਹਿਣ ਵੀ ਬਦਲਣਾ, ਫਿਰ ਤਾਂ ਉਹਦੀ ਮੰਨਣੀ ਚਾਹੀਦੀ ਆ।
ਹੂੰ
ਚਾਰ ਬੰਦੇ, ਰੌਲਾ ਇਸ ਗੱਲ ਦਾ ਵੀ ਕਮਰੇ 'ਚ ਬੈਠ ਕੇ, ਦਫ਼ਤਰ 'ਚ ਬੈਠ ਕੇ ਚਾਰ ਬੰਦੇ ਮਤਾ ਪਾ ਲੈਣ, ਉਹਨੂੰ ਮਤਲਬ ਉਹਦੇ ਗੁਣ ਗਾਈ ਜਾਣ, ਉਹ ਤਾਂ ਠੀਕ ਨਹੀਂ।
ਹੂੰ
ਜਦੋਂ ਪਬਲਿਕਲੀ ਲੋਕਾਂ 'ਚ ਜਾ ਕੇ ਫਤਵਾ ਮਿਲਿਆ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਪੰਜ ਵਾਰ ਲਗਾਤਾਰ ਮਿਲਿਆ, ਫਿਰ ਚਿੰਤਾ ਵਧੀ, ਫਿਰ ਫਿਕਰ ਵਧਿਆ ਵੀ ਇਹ ਤਾਂ ਨਿਘਾਰ ਵੱਲ ਜਾ ਰਿਹਾ ਕੰਮ, ਇਹਨੂੰ ਕਿਵੇਂ ਰੋਕਿਆ ਜਾਵੇ, ਫਿਰ ਫਿਕਰ ਵਧਿਆ।
ਹੂੰ
ਤੇ ਜੇ ਉਹ ਚਿੰਤਾ ਤੇ ਫਿਕਰ ਵਧਿਆ, ਉਹਦੇ ਤੇ ਡੂੰਘਾਈ ਨਾਲ ਚਿੰਤਾ ਹੋਈ ਆ ਤੇ ਮੰਥਨ ਹੋਇਆ ਜਲੰਧਰ ਦੇ ਵਿੱਚ ਉਹਨਾਂ ਲੋਕਾਂ ਵੱਲੋਂ ਜਿਹੜੇ ਪਾਰਟੀ ਨੂੰ ਬਚਾਉਣਾ ਚਾਹੁੰਦੇ ਨੇ, ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਤੇ ਕਿੰਤੂ ਪਰੰਤੂ ਹੋਣ ਲੱਗ ਗਏ।
ਹੂੰ ਜੀ ਹੂੰ
ਪਹਿਲੀ ਗੱਲ ਤਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇੱਕ ਧੜੇ ਦੀ, ਇੱਕ ਗਰੁੱਪ ਦੀਆਂ ਮੀਟਿੰਗਾਂ ਨਹੀਂ ਸੀ ਕਰਨੀ ਚਾਹੀਦੀਆਂ, ਜੋ ਮੈਂ ਸਮਝਦਾ।
ਹੂੰ
ਪਾਰਟੀ ਨੂੰ ਆਪ ਖੰਡਾਉਣਾ ਨਹੀਂ ਸੀ ਚਾਹੀਦਾ, ਪਾਰਟੀ ਨੂੰ ਬਲਕਿ ਇੰਟੈਕਟ ਰੱਖਣ ਵਿੱਚ ਰੋਲ ਨਿਭਾਉਣਾ ਚਾਹੀਦਾ ਸੀ, ਪਾਰਟੀ ਨੂੰ ਵੰਡਣ ਦੀ ਥਾਂ ਪਾਰਟੀ ਨੂੰ ਜੋੜਨਾ ਚਾਹੀਦਾ ਸੀ।
ਹੂੰ ਹੂੰ ਹੂੰ
ਉਹ ਇੱਕ ਧੜੇ ਦੇ ਲੀਡਰ ਨਹੀਂ, ਉਹ ਸਾਰੀ ਪਾਰਟੀ ਦੇ ਲੀਡਰ ਸੀ। ਉਹਨਾਂ ਨੂੰ ਸਾਰੀ ਪਾਰਟੀ ਦੇ ਗੱਲ ਸੁਣ ਕੇ ਕੰਸੈਂਸਸ ਬਣਾ ਕੇ ਫੇਰ ਕੋਈ ਫੈਸਲਾ ਉਹਦੇ 'ਤੇ ਤੁਰਨਾ ਚਾਹੀਦਾ ਸੀ, ਜਿਹੜਾ ਮੀਟਿੰਗ 'ਚ ਫੈਸਲਾ ਵੀ ਹੋਇਆ ਸੀ, ਤੈਅ ਹੋਈ ਸੀ ਗੱਲ। ਪਰ ਇੱਕ ਧੜੇ ਦੀਆਂ ਗੱਲਾਂ ਸੁਣ ਕੇ, ਮਤਲਬ ਕੁਛ ਗੈਰ ਅਕਾਲੀ ਸਲਾਹਕਾਰਾਂ ਦੀਆਂ ਸਲਾਹਾਂ ਮੰਨ ਕੇ, ਮਤਲਬ ਉਹਨਾਂ ਲੋਕਾਂ ਨੂੰ ਬੀਜੇਪੀ ਕਾਂਗਰਸ ਦੇ ਏਜੰਟ ਦੱਸਣਾ ਜਿਨ੍ਹਾਂ ਦੇ ਪਰਿਵਾਰਾਂ ਨੇ ਅਕਾਲੀ ਦਲ ਨੂੰ ਅੱਜ ਦੇਸ਼ ਤੇ ਪ੍ਰਦੇਸ਼ ਦੇ ਵਿੱਚ ਰਾਜ ਕਰਨ ਜੋਗਰੇ ਬਣਾਇਆ ਹੋਵੇ, ਇਹ ਤਾਂ ਫਿਰ ਮਾੜੀ ਗੱਲ ਆ ਨਾ। ਇਹ ਤਾਂ ਦੇਖੋ ਤੁਸੀਂ, ਮਾਸਟਰ ਤਾਰਾ ਸਿੰਘ ਦਾ ਪਰਿਵਾਰ ਜਿੱਥੇ ਹਾਜ਼ਰ ਹੋਵੇ, ਜਥੇਦਾਰ ਟੌਹੜਾ ਦਾ ਪਰਿਵਾਰ ਹਾਜ਼ਰ ਹੋਵੇ, ਜਥੇਦਾਰ ਤਲਵੰਡੀ ਦਾ ਪਰਿਵਾਰ ਹਾਜ਼ਰ ਹੋਵੇ, ਜਥੇਦਾਰ ਮੋਹਨ ਸਿੰਘ ਤੁੜ ਦਾ ਪਰਿਵਾਰ ਹਾਜ਼ਰ ਹੋਵੇ, ਬਰਨਾਲਾ ਸਾਹਿਬ ਦਾ ਪਰਿਵਾਰ ਹਾਜ਼ਰ ਹੋਵੇ, ਵਡਾਲਾ ਸਾਹਿਬ ਦਾ ਪਰਿਵਾਰ ਹਾਜ਼ਰ ਹੋਵੇ, ਢੀਂਡਸਾ ਸਾਹਿਬ ਗੁਲਸ਼ਨ ਜੀ ਦੇ ਪਰਿਵਾਰ ਹਾਜ਼ਰ ਹੋਣ, ਉਹਨਾਂ ਪਰਿਵਾਰਾਂ ਨੂੰ ਕਾਂਗਰਸ ਤੇ ਬੀਜੇਪੀ ਦੇ ਏਜੰਟ ਉਹ ਦੱਸਣਾ, ਉਹ ਵੀ ਉਹ ਲੋਕ ਦੱਸਣ ਜਿਨ੍ਹਾਂ ਨੇ ਪੰਜ ਮਿੰਟ ਕਿਤੇ ਅਕਾਲੀ ਸੰਘਰਸ਼ਾਂ ਵਿੱਚ, ਅਕਾਲੀ ਮੋਰਚਿਆਂ ਵਿੱਚ, ਅਕਾਲੀ ਜੱਦੋ ਜਹਿਦ ਦੇ ਵਿੱਚ ਕਦੇ ਯੋਗਦਾਨ ਨਾ ਪਾਇਆ ਹੋਵੇ, ਤਾਂ ਮੈਂ ਸਮਝਦਾ ਇਹ ਇਹ ਤੋਂ ਨਿਗਾਰ ਵਾਲੀ ਗੱਲ, ਇਹ ਤੋਂ ਬੁਰੀ ਗੱਲ ਕੋਈ ਹੋ ਨਹੀਂ ਸਕਦੀ।
ਚੰਦੂਮਾਜਰਾ ਸਾਹਿਬ, ਤੁਸੀਂ ਤੁਸੀਂ ਆਪਣੇ ਆਪ ਨੂੰ ਹੂੰ ਹੂੰ ਚੰਦੂਮਾਜਰਾ ਸਾਹਿਬ, ਤੁਸੀਂ ਆਪਣੇ ਆਪ ਨੂੰ ਅਕਾਲੀ ਮੰਨਦੇ ਹੋ?
ਅਸੀਂ ਅਕਾਲੀਆਂ, ਹੋਰ ਕੀ ਹੈ।
ਉਹ ਕਹਿੰਦੇ ਜੇ ਅਕਾਲੀ ਹੁੰਦੇ ਫਿਰ ਐਵੇਂ ਬਗਾਵਤੀ ਸੁਰ ਨਹੀਂ ਉੱਠਦੇ, ਜੇ ਅਕਾਲੀ ਹੁੰਦੇ ਇੱਥੇ ਆ ਕੇ ਗੱਲ ਕਰਦੇ, ਕਹਿੰਦੇ ਅਨੁਸ਼ਾਸਨ ਬਹੁਤ ਜ਼ਰੂਰੀ ਹੈ ਕਹਿੰਦੇ।
ਗੱਲ ਇਹ ਆ ਵੀ ਅਕਾਲੀ ਜਿਹੜਾ ਅਕਾਲੀਪਣਾ, ਅਕਾਲੀ ਦਾ ਦਰਦ ਆ, ਤਾਂ ਹੀ ਤਾਂ ਅਸੀਂ ਅਕਾਲੀ ਦਲ ਨੂੰ ਨਿਘਾਰ ਵੱਲ ਜਾਣ ਤੋਂ ਰੋਕਣ ਦਾ ਯਤਨ ਕਰ ਰਹੇ ਹਾਂ।
ਹੂੰ
ਤੇ ਜੇ ਹੁਣ ਪਾਰਟੀ ਪ੍ਰਧਾਨ ਹੀ ਉਹ ਚੰਦ ਕੁ ਚਹੇਤਿਆਂ ਨੂੰ ਬੁਲਾ ਕੇ, ਇੱਕ ਧੜੇ ਨੂੰ ਬੁਲਾ ਕੇ ਮੀਟਿੰਗਾਂ ਕਰਨਗੇ, ਤਾਂ ਫਿਰ ਉਹ ਤਾਂ ਫਿਰ ਬਦਕਿਸਮਤੀ ਹੋ ਨਾ।
ਹੂੰ
ਤੇ ਫਿਰ ਉੱਥੇ ਜਿਹੜਾ ਜਲੰਧਰ ਅਸੀਂ ਪਾਰਟੀ ਨੂੰ ਬਚਾਉਣ ਦੀ ਗੱਲ ਕੀਤੀ ਆ, ਪਾਰਟੀ ਨੂੰ ਬੁਲੰਦੀਆਂ 'ਤੇ ਲਿਜਾਣ ਦੀ ਗੱਲ ਕੀਤੀ ਆ, ਤੇ ਜਿਹੜੇ ਚੰਡੀਗੜ੍ਹ ਵਿੱਚ ਸੀ, ਉਹ ਇੱਕ ਵਿਅਕਤੀ ਨੂੰ ਬਚਾਉਣ ਤੇ ਲੱਗੇ ਹੋਏ ਆ।
ਹੂੰ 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 ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਤੁਹਾਡੀ ਜਿਹੜੀ ਮੀਟਿੰਗ ਹੋਈ, ਜਿਹੜੀ ਤੁਹਾਡੀ ਗੱਲਬਾਤ ਹੋਈ ਜਲੰਧਰ ਦੇ ਵਿੱਚ, ਉਹ ਤੁਸੀਂ ਇੱਕ ਪਾਰਟੀ ਨੂੰ ਬਚਾ ਰਹੇ ਹੋ।
ਜਲੰਧਰ ਦੇ ਵਿੱਚ ਅਸੀਂ ਪਾਰਟੀ ਨੂੰ ਬਚਾਉਣ ਤੇ ਲੱਗੇ ਹੋਏ ਸੀ।
ਜਿਹੜੀ ਇੱਥੇ ਅਕਾਲੀ ਦਲ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ, ਉਹ ਬਾਦਲ ਸਾਹਿਬ ਨੂੰ ਬਚਾ ਰਹੇ ਨੇ।
ਕੁਦਰਤੀ ਤਾਂ ਕੁਦਰਤੀ ਤੌਰ ਤੇ ਜਿਹੜੇ ਮਤੇ ਮਤੇ ਤੁਸੀਂ ਦੇਖੋ ਨਾ, ਇੱਥੇ ਦੇ ਮਤੇ ਇੱਕ ਵਿਅਕਤੀ ਨੂੰ ਬਚਾਉਣ ਦੇ, ਉੱਥੇ ਦੇ ਮਤੇ ਉੱਥੇ ਦੇ ਮਤੇ ਪਾਰਟੀ ਨੂੰ ਬਚਾਉਣ ਦੇ।
ਹੂੰ ਪਰ ਬਾਦਲ ਸਾਹਿਬ ਨੇ ਤਾਂ ਕਹਿਤਾ, ਕਹਿੰਦੇ ਵੀ ਤੁਸੀਂ ਦੇਖ ਲਓ, ਬਾਦਲ ਸਾਹਿਬ ਨੇ ਕਹਿਤਾ ਕਿ ਤੁਸੀਂ ਦੇਖ ਲਓ ਜੇ ਮੈਨੂੰ ਪ੍ਰਧਾਨ ਮੰਨਣਾ ਹੈ ਜਾਂ ਨਹੀਂ।
ਤੇ ਜੇ ਪਾਰਟੀ ਜੇ ਪਾਰਟੀ ਵਿੱਚ ਮਜ਼ਬੂਤ ਹੋਏਗੀ ਤਾਂ ਹੀ ਵਿਅਕਤੀ ਬਚਣਗੇ।
ਹੂੰ ਮਤਾ ਪਾਸ ਹੋਇਆ ਬਕਾਇਦਾ ਤੌਰ ਤੇ ਮਤਾ ਪਾਸ ਹੋਇਆ, ਕਹਿੰਦੇ ਤੁਸੀਂ ਦੱਸੋ ਮੈਨੂੰ ਪ੍ਰਧਾਨ ਮੰਨਦੇ ਹੋ ਜਾਂ ਨਹੀਂ।
ਪਾਰਟੀ ਦੇ ਨਾਲ ਤੇ ਪਾਰਟ ਤੇ ਇਹ ਤਾਂ ਚਲੋ ਹੁਣ ਮੈਂ ਉਹੀ ਗੱਲ ਕਹਿਣਾ ਵੀ ਲੋਕਾਂ ਨੇ ਕੀ ਫਤਵਾ ਦਿੱਤਾ ਫੀਲਡ ਦੇ ਵਿੱਚ, ਲੋਕਾਂ ਦਾ ਜਿਹੜਾ ਫਤਵਾ ਉਹ ਤਾਂ ਵਿਰੋਧ ਦੇ ਵਿੱਚ ਹੈ ਨਾ।
ਉਹਨਾਂ ਨੇ ਕਿਹਾ ਅਸੀਂ ਪ੍ਰਧਾਨ ਮੰਨਦੇ ਹਾਂ। ਹੂੰ ਹੂੰ
ਤੇ ਤੁਸੀਂ ਲੋਕਾਂ ਦੇ ਫਤਵੇ ਨੂੰ ਚਾਰ ਬੰਦੇ ਦਫ਼ਤਰ 'ਚ ਬੈਠ ਕੇ ਠੁਕਰਾਓ, ਉਹ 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 ਅਸੀਂ ਤਾਂ ਆਪ ਮੰਨਦੇ ਹਾਂ, ਅਸੀਂ ਤਾਂ ਆਪ ਮੰਨਦੇ ਹਾਂ, ਅਸੀਂ ਵੀ ਤਾਂ ਉਹਦੇ ਵਿੱਚ ਹਿੱਸੇਦਾਰ ਹਾਂ, ਤਾਂ ਹੀ ਸਾਡੀ ਚਿੰਤਾ, ਇਹਦੇ 'ਚ ਕੀ ਦੋ ਰਾਵਾਂ।
ਫਤਵਾ ਫਿਰ ਤੁਹਾਨੂੰ ਵੀ ਨਹੀਂ ਵੋਟਾਂ ਬਹੁਤ ਇਸ ਤਰੀਕੇ ਨਾਲ ਲੋਕ ਤੁਹਾਨੂੰ ਕਹਿਣਗੇ ਕਿ ਤੁਹਾਨੂੰ ਵੋਟ ਨਹੀਂ ਸਹੀ ਪਈ। ਹੂੰ ਹੂੰ
ਸੋ ਇਸ ਕਰਕੇ ਮੈਂ ਤਾਂ ਕਹਿਣਾ ਵੀ ਜਿਹੜਾ ਹੁਣ ਪਾਰਟੀ ਨੂੰ ਐਜ਼ ਏ ਹੋਲ ਦੇਖਣਾ ਚਾਹੀਦਾ।
ਹੂੰ
ਪਾਰਟੀ ਦੀ ਐਜ਼ ਏ ਹੋਲ ਜ਼ਮਾਨਤ ਜ਼ਬਤ ਹੋ ਗਈ ਹੋਵੇ, ਅਸੀਂ ਫੇਰ ਵੀ ਕਹੀ ਜਾਂ ਚਾਰ ਬੰਦੇ ਵੀ ਅਸੀਂ ਹੱਕ 'ਚ ਹਾਂ, ਇਹ ਤਾਂ ਕੋਈ ਗੱਲ ਨਹੀਂ ਨਾ ਬਣੀ।
ਹੂੰ ਹੂੰ ਤੁਸੀਂ ਕਦੇ ਕਿਉਂ ਨਹੀਂ ਕਿਹਾ ਕਿ ਬਾਦਲ ਸਾਹਿਬ ਨੂੰ ਕਿ ਪਿੱਛੇ ਹਟੋ ਵੀ ਬਹੁਤ ਟਾਈਮ ਹੋ ਗਿਆ ਪ੍ਰਧਾਨਗੀ ਦੇ ਸਿਰ ਚੱਲਦੇ ਹੋਇਆਂ? ਅੱਖਾਂ ਦੇ ਅੱਖਾਂ ਵਿੱਚ ਕਹਿੰਦੇ ਪੈਂਦੀਆਂ ਨਹੀਂ, ਕਹਿੰਦੇ ਬਾਅਦ ਚ ਪਿੱਠ ਪਿੱਛੇ ਬਹੁਤ ਗੱਲਾਂ ਕਰ ਲੈਂਦੇ ਨੇ, ਕਹਿੰਦੇ ਅੱਖਾਂ ਦੇ ਵਿੱਚ ਅੱਖਾਂ ਪੈਂਦੀਆਂ ਨੇ ਜਦੋਂ ਬਾਦਲ ਸਾਹਿਬ ਸਾਹਮਣੇ ਬੈਠੇ ਹੋਣ।
ਕਿਉਂ ਨਹੀਂ ਕਹਿੰਦੇ? ਤੁਹਾਨੂੰ ਕੀ ਪਤਾ ਵੀ ਅਸੀਂ ਕਿੰਨਾ ਕੁਝ ਕਹਿੰਦੇ ਰਹੇ ਹਾਂ।
ਬਹੁਤ ਤੁਹਾਡੇ ਨਜ਼ਦੀਕੀ ਕਹਿ ਰਹੇ ਨੇ ਕਈ ਗੱਲਾਂ।
ਤਾਂ ਜੋ ਅਸੀਂ ਕਹਿੰਦੇ ਰਹੇ ਮੇਰਾ ਕਿਸੇ ਨੇ ਵੀ ਨਹੀਂ ਕਿਹਾ। ਅਸੀਂ ਤਾਂ ਆਹ ਜਿਹੜੇ ਗੱਲਾਂ ਕਰਦੇ ਨੇ ਪਾਏ ਰਿਕਾਰਡ ਆ ਵੀ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਰੂਲਿੰਗ ਪਾਰਟੀ ਦੇ ਵਿੱਚ ਪਹਿਲੀ ਵਾਰੀ ਹੋਇਆਗਾ ਵੀ ਰੂਲਿੰਗ ਪਾਰਟੀ ਦੇ ਮੈਂਬਰ ਹੋ ਕੇ ਅਸੀਂ ਅਮੈਂਡਮੈਂਟ ਲੈ ਕੇ ਆਏ।
ਹੂੰ ਹੂੰ
ਉਹ ਅੱਜ ਤੱਕ ਕੋਈ ਰੂਲਿੰਗ ਪਾਰਟੀ ਦਾ ਬੰਦਾ ਆਪਣੀ ਪਾਰਟੀ ਦੇ ਲਿਆਂਦੇ ਬਿੱਲ ਦੇ ਅਗੇਂਸਟ ਕਦੇ ਰੂਲਿੰਗ ਨਹੀਂ ਲੈ ਕੇ, ਅਮੈਂਡਮੈਂਟ ਨਹੀਂ ਲੈ ਕੇ ਆਇਆ, ਮੈਂ ਲੈ ਕੇ ਆਇਆ।
ਹੂੰ ਹੂੰ ਹੂੰ
ਅਤੇ ਅਸੀਂ ਤਾਂ ਜਿਹੜੀ ਗੱਲ ਸੱਚੀ ਆ ਉਹਦਾ ਮੂੰਹ 'ਤੇ ਕਹਿਣ ਦੇ ਆਦੀ ਹਾਂ, ਇਹ ਤਾਂ ਜੱਗ ਜ਼ਾਹਰ ਆ।
ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਿਹੜੀਆਂ-ਕਿਹੜੀਆਂ ਗੱਲਾਂ ਕਹੀਆਂ? ਲੋਕ ਕਹਿ ਰਹੇ ਨੇ ਕਿ ਕਿ ਪੰਥਕ ਪੰਥਕ ਪਾਰਟੀ ਸੀਗੀ, ਪੰਥਕ ਮੁੱਦੇ ਨਹੀਂ ਚੁੱਕੇ, ਬੇਅਦਬੀ ਹੋਈ ਉਹ ਨਹੀਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲਾਂ ਕੀਤੀਆਂ, ਸੌਦਾ ਸਾਧ ਨੂੰ ਮਾਫੀ ਦਿੱਤੀ, ਪੋਸ਼ਾਕ ਪਾਈ, ਉਹ ਉਹਨਾਂ ਦੀ ਕਹਿੰਦੇ ਗੱਲਾਂ ਨਹੀਂ ਕੀਤੀਆਂ, ਕਹਿੰਦੇ ਹੁਣ ਕਿਹੜੇ ਹਿਸਾਬ ਨਾਲ ਕਹਿ ਰਹੇ ਨੇ?
ਅੱਖਾਂ ਦੇ ਦੇਖੋ, ਕਈ ਕਈ ਹਰ ਗੱਲ ਪਾਰਟੀ ਵਿੱਚ ਰਹਿ ਕੇ ਕੀਤੀ ਜਾਂਦੀ ਰਹੀ ਆ। ਯਤਨ ਯਤਨ ਕੀਤਾ ਯਤਨ ਯਤਨ ਕੀਤਾ ਅਸੀਂ ਪਾਰਟੀ ਵਿੱਚ ਰਹਿ ਕੇ, ਅਨੁਸ਼ਾਸਨ ਵਿੱਚ ਰਹਿ ਕੇ ਆਪਣੀ ਗੱਲ ਕਹਿਣ ਦਾ ਯਤਨ ਕੀਤਾ, ਅਤੇ ਜੇ ਉਹ ਨਹੀਂ ਮੰਨੀ ਗਈ ਤਾਂ ਉਹਦਾ ਬੁਰਾ ਮਨਾਇਆ, ਤਾਂ ਹੀ ਉੱਥੇ ਅਸੀਂ ਬੈਠ ਕੇ ਫਿਰ ਮੀਟਿੰਗ ਕੀਤੀ।
ਉਹੀ ਅਨੁਸ਼ਾਸਨ ਦੀ ਗੱਲ ਆ ਗਈ, ਫਿਰ ਤੁਸੀਂ ਅਨੁਸ਼ਾਸਨ ਭੰਗ ਕਰਤਾ ਫਿਰ ਹੁਣ। ਹੂੰ ਤੁਸੀਂ ਕਿਹਾ ਸੀ ਕਿ ਸੌਦਾ ਸਾਧ ਨੂੰ ਮਾਫੀ ਕਿਉਂ ਦਿੱਤੀ, ਅੱਖਾਂ 'ਚ ਅੱਖਾਂ ਪਾਈਆਂ ਸੀ ਬਾਦਲ ਸਾਹਿਬ ਦੇ?
ਅੱਖਾਂ 'ਚ ਅੱਖਾਂ ਪਾਉਣ ਦਾ ਕੀ ਗੱਲ ਹੁੰਦੀ ਆ ਜਦ ਪਾਰਟੀ 'ਚ ਰਾਏ ਦੇਣੀ ਆ ਜਿਹੜੀ, ਅੱਖਾਂ 'ਚ ਅੱਖਾਂ ਪਾਉਣ ਦੀ ਟਰਮ ਕਿੱਧਰੋਂ ਲਿਆਂਦੀ ਤੁਸੀਂ ਨਵੀਂ? ਅਤੇ ਅੱਖਾਂ ਜਦੋਂ ਜਿਹੜੀ ਗੱਲ ਇਹ ਪਹਿਲੀ ਗੱਲ ਤਾਂ ਸੌਦਾ ਸਾਧ ਦੀ ਮਾਫੀ ਦੀ ਗੱਲ ਕਦੇ ਪਾਰਟੀ ਫੋਰਮ 'ਤੇ ਆਈ ਓ ਨਹੀਂ, ਬਿਨਾਂ ਪਾਰਟੀ ਫੋਰਮ 'ਤੇ ਇਹ ਗੱਲਾਂ ਹੋਈਆਂ, ਕਦੇ ਵੀ ਨਹੀਂ ਆਈ।
ਕਿਉਂਕਿ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਹੂੰ ਹੂੰ ਕਿਉਂਕਿ ਹੁਣ ਤਾਂ ਜਥੇਦਾਰ ਵੀ ਕਹਿ ਰਹੇ ਨੇ, ਕਿਉਂਕਿ ਜਥੇਦਾਰ ਕਹਿ ਰਹੇ ਨੇ ਅਕਾਲ ਤਖਤ ਸਾਹਿਬ ਦੇ ਕੰਨੀ ਪਿੱਠ, ਕਿਉਂਕਿ ਪਹਿਲਾਂ ਇਹ ਚੀਜ਼ਾਂ ਕਿਉਂ ਨਹੀਂ ਹੋਈਆਂ, ਹੁਣ ਉਹ ਸੁਧਾਰਨ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ?
ਉਹਦਾ ਜਥੇਦਾਰ ਨਹੀਂ ਕਹਿਤਾ, ਉਹ ਤਾਂ ਜਥੇਦਾਰ ਨੇ ਜਥੇਦਾਰ ਸਾਹਿਬ ਨੇ ਕਹਿਤਾ ਸੀ ਵੀ ਸਾਨੂੰ ਬੁਲਾ ਕੇ ਸਾਤੋਂ ਕਰਾਇਆ ਗਿਆ, ਪਾਰਟੀ ਫੋਰਮ 'ਤੇ ਤਾਂ ਕੋਈ ਫੈਸਲਾ ਹੀ ਨਹੀਂ ਸੀ ਹੋਇਆ ਇਹ।
ਹੂੰ
ਜੇ ਕਿਤੇ ਕੁਤਾਹੀਆਂ ਗਲਤੀਆਂ ਰਹੀਆਂ ਨੇ ਤਾਂ ਹੀ ਪਾਰਟੀ ਦੀ ਹਾਲਤ ਹੋਈ ਆ।
ਹੂੰ ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਪਹਿਲਾਂ ਹੀ ਖਤਰੇ ਦੇ ਵਿੱਚ ਸੀਗਾ, ਜਿਸ ਤਰੀਕੇ ਨਾਲ ਵੋਟਾਂ ਪਈਆਂ, ਉਤੋਂ ਤੁਹਾਡੇ ਜਿਹੜੇ ਉਹ ਕਹਿ ਰਹੇ ਨੇ ਭੂੰਦੜ ਸਾਹਿਬ ਕਿ ਬਗਾਵਤੀ ਸੁਰ ਨੇ, ਫਿਰ ਤੁਸੀਂ ਖਤਰੇ ਦੇ ਵਿੱਚ ਪਾ ਰਹੇ ਹੋ ਜਾਂ ਫਿਰ ਪਾਰਟੀ ਨੂੰ ਬਚਾ ਰਹੇ ਹੋ ਕਿ ਬਾਦਲ ਸਾਹਿਬ ਨੂੰ ਬਚਾ ਰਹੇ ਆ ਦੂਜੇ?
ਮੈਂ ਪਹਿਲਾਂ ਵੀ ਸਪਸ਼ਟ ਕੀਤਾ ਕਿ ਅਸੀਂ ਜਲੰਧਰ ਦੇ ਵਿੱਚ ਗੰਭੀਰਤਾ ਨਾਲ ਡੂੰਘਾਈ ਦੇ ਵਿੱਚ ਇਹ ਚਰਚਾ ਕੀਤੀ ਆ ਕਿ ਪਾਰਟੀ ਅਰਸ਼ ਤੇ ਫਰਸ਼ ਤੇ ਕਿਉਂ ਆਈ ਆ, ਇਹਨੂੰ ਮੁੜ ਕੇ ਕਿਵੇਂ ਅਰਸ਼ ਤੇ ਲਿਜਾਇਆ ਜਾਵੇ, ਇਹਨੂੰ ਕਿਵੇਂ ਬੁਲੰਦੀਆਂ ਤੇ ਲਿਆਇਆ ਜਾਵੇ।
ਜੀ। ਹੂੰ ਹੂੰ
ਇਹਦੇ ਲਈ ਬਲਕਿ ਅਕਾਲ ਤਖਤ ਸਾਹਿਬ ਤੇ ਜਿਹੜੀਆਂ ਗਲਤੀਆਂ ਰਹੀਆਂ ਨੇ, ਖਾਮੀਆਂ ਰਹੀਆਂ ਨੇ, ਉਹਨਾਂ ਦੀ ਖਿਮਾ ਮੰਗ ਕੇ ਅੱਗੇ ਲਈ ਗੁਰੂ ਅੱਗੇ ਸਮੱਤ ਬਖਸ਼ਣ ਦੀ, ਤਾਕਤ ਬਖਸ਼ਣ ਦੀ ਅਰਦਾਸ ਕਰਨੀ
ਹੂੰ ਡਿਟੈਕਟਰਸ਼ਿਪ ਨੂੰ ਸਮਝਦੇ ਹੋ ਤੁਸੀਂ?
ਹੈ। ਕਿਹਨੂੰ
ਡਿਟੈਕਟਰਸ਼ਿਪ ਜਿਹੜੀ ਹੁੰਦੀ ਹੈ, ਇੱਕ ਤਾਨਾਸ਼ਾਹ ਹੁੰਦਾ, ਉਹਨੂੰ ਸਮਝਦੇ ਹੋ?
ਸਮਝਣ ਦਾ ਮਤਲਬ ਕੀ?
ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਫਿਰ ਬਾਦਲ ਸਾਹਿਬ ਤਾਨਾਸ਼ਾਹੀ ਦਾ ਰੁੱਖ ਤਿਆਰ ਕੀਤਾ ਹੋਇਆ।
ਨਹੀਂ, ਜਦੋਂ ਤੁਸੀਂ ਵੈਸੇ ਤਾਂ ਪਾਰਟੀ ਦੇ ਵਿੱਚ ਇੱਕ ਆਮ ਬੰਦੇ ਦੀ, ਛੋਟੇ ਤੋਂ ਛੋਟੇ ਬੰਦੇ ਦੀ ਰਾਏ ਦਾ ਵੀ ਸਨਮਾਨ ਕਰਨਾ ਚਾਹੀਦਾ।
ਹੂੰ
ਤੇ ਜੇ ਆਪਾਂ ਕਹੀਏ ਵੀ ਦੋ ਬੰਦਿਆਂ ਦੀ ਰਾਏ ਆ, ਉਹਦੀ ਨਹੀਂ ਸੁਣਨੀ, ਬਹੁਤੀ ਸੁਣਨੀ ਆ, ਰਾਏ ਸੁਣਨਾ ਤਾਂ ਹਰ ਇੱਕ ਦਾ ਬਣਦਾ।
ਹੂੰ ਕੀ ਗੱਲ ਨਹੀਂ ਸੁਣੀ ਤੁਹਾਡੀ?
ਇਹ ਮੰਨਣੀ ਨਾ ਮੰਨਣੀ ਵੱਖਰੀ ਗੱਲ ਆ।
ਉਹ ਕਹਿੰਦੇ ਕਿ ਅਸੀਂ ਹਰ ਗੱਲ ਸੁਣੀ, ਕਹਿੰਦੇ ਪਾਰਟੀ ਦਫ਼ਤਰ ਖੁੱਲਾ ਹੋਇਆ, ਆ ਕੇ ਹਰ ਕੋਈ ਗੱਲ ਦੱਸਦਾ, ਕਹਿੰਦੇ ਹੁਣ ਵੀ ਸਾਰੇ ਆਏ ਨੇ, ਹੁਣ ਵੀ ਸਾਰਿਆਂ ਨੇ ਸੁਣੀ ਆ।
ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਵੀ ਪਿਛਲੇ ਦਿਨਾਂ ਵਿੱਚ ਜੋ ਸਾਹਮਣੇ ਨਜ਼ਰ ਆਈ ਆ, ਪ੍ਰੈਸ ਮੀਡੀਆ ਨੇ ਦੇਖਿਆ ਵੀ ਇੱਕ ਧੜੇ ਦੀਆਂ ਕੁਝ ਆਪਣੇ ਗਰੁੱਪ ਦੀਆਂ ਮੀਟਿੰਗਾਂ ਕਰਕੇ ਮਤਲਬ ਪਾਰਟੀ ਨੂੰ ਆਪੇ ਖਿੰਡਾ ਲਿਆ, ਆਪੇ ਇੱਕ ਧੜੇ ਦੇ ਲੀਡਰ ਬਣ ਕੇ ਬੈਠ ਗਏ।
ਹੂੰ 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 ਹੂੰ
ਅੱਜ ਵੀ ਮੈਂ ਤਾਂ ਅਪੀਲ ਕੀਤੀ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇੱਕ ਧੜੇ ਦੇ ਲੀਡਰ ਨਹੀਂ ਬਣਨਾ ਚਾਹੀਦਾ, ਇੱਕ ਗਰੁੱਪ ਦੇ ਲੀਡਰ ਨਹੀਂ ਬਣਨਾ ਚਾਹੀਦਾ।
ਹੂੰ ਹੂੰ
ਉਹਨਾਂ ਨੂੰ ਪਾਰਟੀ ਇੰਟੈਕਟ ਰੱਖਣ ਵਿੱਚ ਰੋਲ ਨਿਭਾਉਣਾ ਚਾਹੀਦਾ, ਪਾਰਟੀ ਨੂੰ ਜੋੜਨ ਵਿੱਚ ਰੋਲ ਨਿਭਾਉਣਾ ਚਾਹੀਦਾ, ਪਾਰਟੀ ਨੂੰ ਤੋੜਨ ਵਿੱਚ ਨਹੀਂ ਰੋਲ ਨਿਭਾਉਣਾ ਚਾਹੀਦਾ।
ਹੂੰ
ਤੇ ਉਹਨਾਂ ਦੇ ਕੁਝ ਗੈਰ ਅਕਾਲੀ ਸਲਾਹਕਾਰਾਂ ਨੇ ਉਂਗਲਾਂ ਉਹਨਾਂ ਪਰਿਵਾਰਾਂ ਤੇ ਉਠਾਈਆਂ ਜਿਨ੍ਹਾਂ ਨੇ ਅਕਾਲੀ ਦਲ ਨੂੰ ਰਾਜ ਦੇ ਲਿਆਉਣ ਵਿੱਚ, ਇਸ ਥਾਂ ਤੇ ਸਤਿਕਾਰ ਦਿਵਾਉਣ ਵਿੱਚ ਅਹਿਮ ਰੋਲ ਅਦਾ ਕੀਤੇ।
ਹੂੰ
ਹੁਣ ਸਾਡੇ ਜਲੰਧਰ ਦੇ ਵਿੱਚ ਮਾਸਟਰ ਤਾਰਾ ਸਿੰਘ ਹੋਰਾਂ ਦੀ ਦੋਹਤੀ ਕਿਰਨਜੋਤ ਕੌਰ ਹਾਜ਼ਰ ਸੀ, ਜਥੇਦਾਰ ਮੋਹਨ ਸਿੰਘ ਤੁੜ ਦੇ ਜਵਾਈ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਉੱਥੇ ਹਾਜ਼ਰ ਸੀ, ਜਥੇਦਾਰ ਤਲਵੰਡੀ ਦੀ ਧੀ ਬੀਬੀ ਹਰਜੀਤ ਕੌਰ ਉੱਥੇ ਹਾਜ਼ਰ ਸੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਦੋਹਤਾ ਹਰਿੰਦਰਪਾਲ ਉੱਥੇ ਹਾਜ਼ਰ ਸੀ, ਬਰਨਾਲਾ ਸਾਹਿਬ ਦਾ ਬੇਟਾ ਗਗਨਜੀਤ ਬਰਨਾਲਾ ਉੱਥੇ ਹਾਜ਼ਰ ਸੀ, ਢੀਂਡਸਾ ਸਾਹਿਬ ਦਾ ਬੇਟਾ ਪਰਮਿੰਦਰ ਢੀਂਡਸਾ ਉੱਥੇ ਹਾਜ਼ਰ ਸੀ, ਗੁਲਸ਼ਨ ਸਾਹਿਬ ਦਾ ਜਵਾਈ ਜਸਟਿਸ ਨਿਰਮਲ ਸਿੰਘ ਉੱਥੇ ਹਾਜ਼ਰ ਸੀ।
ਹੂੰ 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 ਹੂੰ
ਵੀ ਐਸੇ ਪਰਿਵਾਰਾਂ ਨੂੰ ਬੀਜੇਪੀ ਦੇ ਏਜੰਟ ਕਹਿਣਾ, ਕਾਂਗਰਸ ਦੇ ਏਜੰਟ ਕਹਿਣਾ, ਉਹ ਵੀ ਪੱਚੀ ਜੂਨ ਨੂੰ ਕਹਿਣਾ, ਐਮਰਜੈਂਸੀ ਵਾਲੇ ਦਿਨ, ਜਿਨ੍ਹਾਂ ਨੇ ਪੱਚੀ ਜੂਨ ਐਮਰਜੈਂਸੀ ਦਾ ਦਰਦ ਉੱਨੀ ਸੌ ਪਝੱਤਰ 'ਚ ਹੰਢਾਇਆ, ਉਹਨਾਂ ਨੂੰ ਪਤਾ ਉਸ ਪੀੜਾ ਦਾ, ਉਸ ਚੀਜ਼ ਦਾ।
ਹੂੰ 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 ਹੂੰ
ਮੇਰੇ ਵਰਗੇ ਲੋਕ ਜਿਨ੍ਹਾਂ ਨੂੰ ਸਭ ਤੋਂ ਵੱਧ ਜੇਲ੍ਹ ਦੇ ਵਿੱਚ ਰਹਿਣਾ ਪਿਆ, ਸਭ ਤੋਂ ਸਖਤ ਕਾਨੂੰਨ, ਸਭ ਤੋਂ ਛੋਟੀ ਉਮਰ ਦੇ ਵਿੱਚ ਸਹਿਣਾ ਪਿਆ, ਉਹਨਾਂ ਨੂੰ ਇਸ ਗੱਲ ਦਾ ਮਹਿਸੂਸ ਹੋ ਰਿਹਾ ਕਿ ਐਸੇ ਲੋਕ ਤਾਨੇ ਮਾਰਨ, ਐਸੇ ਲੋਕ ਕਾਂਗਰਸ ਦੇ ਏਜੰਟ ਦੱਸਣ ਜਿਨ੍ਹਾਂ ਨੇ ਕਾਂਗਰਸ ਦੇ ਜ਼ੁਲਮ ਦਾ, ਕਾਂਗਰਸ ਦੇ ਜ਼ਬਰ ਦਾ ਕਦੇ ਰੱਤੀ ਭਰ ਵੀ ਸੇਕ ਨਾ ਝੱਲਿਆ ਹੋਵੇ, ਤਾਂ ਕੁਦਰਤੀ ਤੌਰ ਤੇ ਇਸ ਗੱਲ ਦਾ ਦੁੱਖ ਹੁੰਦਾ।
ਹੂੰ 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 ਚੰਦੂਮਾਜਰਾ ਸਾਹਿਬ ਕਹਿੰਦੇ ਕੋਈ ਜਰਨੈਲ ਹੋਣਾ ਚਾਹੀਦਾ ਜਿਹੜਾ ਪਾਰਟੀ ਨੂੰ ਅੱਗੇ ਲੈ- ਅੱਗੇ ਲੈ ਕੇ ਚੱਲੇ। ਤੁਸੀਂ ਜਰਨੈਲ ਕਿਹਨੂੰ ਦੇਖ ਰਹੇ ਹੋ? ਬਾਦਲ ਸਾਹਿਬ ਉਹਨਾਂ ਨੂੰ ਮੰਨਦੇ ਨਹੀਂ ਕਿ ਉਹ ਜਰਨੈਲ ਹੈਗੇ?
ਦੇਖੋ, ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੀ ਜਰਨੈਲੀ ਕਹਿ ਲਓ, ਅਗਵਾਈ ਕਹਿ ਲਓ, ਐਸੀ ਸ਼ਖਸੀਅਤ ਦੇ ਹੱਥ 'ਚ ਹੋਣੀ ਚਾਹੀਦੀ ਆ ਜਿਹੜੀ ਧਰਮ ਤੇ ਰਾਜ, ਅਸੀਂ ਉਹਦੀ ਤਲਾਸ਼ 'ਚ ਆ।
ਹੂੰ ਕੌਣ ਆ ਉਹ ਸ਼ਖਸੀਅਤ? ਹੂੰ
ਅਸੀਂ ਅਰਦਾਸ ਕਰਕੇ ਜਦੋਂ ਤੁਰਨਾ, ਸ਼੍ਰੋਮਣੀ ਅਕਾਲੀ ਦਲ ਬਚਾਓ ਮੁਹਿੰਮ ਜਦੋਂ ਸ਼ੁਰੂ ਕਰਨੀ ਆ, ਅਸੀਂ ਵਿਦਵਾਨਾਂ ਕੋਲ ਵੀ ਜਾਵਾਂਗੇ, ਸਿੱਖ ਸਕਾਲਰਾਂ ਕੋਲ ਜਾਵਾਂਗੇ, ਪੰਥ ਹਿਤੈਸ਼ੀ, ਪੰਜਾਬ ਹਿਤੈਸ਼ੀ ਲੋਕਾਂ ਕੋਲ ਜਾਵਾਂਗੇ।
ਹੂੰ ਹੂੰ ਹੂੰ
ਅਸੀਂ ਧਾਰਮਿਕ ਸ਼ਖਸੀਅਤਾਂ, ਸੰਤ ਸਮਾਜ, ਹੋਰ ਨਾਮਵਰ ਜਿਹੜੀਆਂ ਪਰਸਨੈਲਿਟੀਜ਼ ਨੇ, ਜਿਹੜੀਆਂ ਪੰਜਾਬ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਲਾਈ ਚਾਹੁੰਦੀਆਂ ਨੇ, ਉਹਨਾਂ ਕੋਲ ਜਾਵਾਂਗੇ।
ਹੂੰ
ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜੀ ਕੋਈ ਕੰਸੈਂਸਸ ਬਣੇਗੀ, ਔਰ ਸਾਡਾ ਯਤਨ ਹੋਏਗਾ ਕਿ ਐਸਾ ਵਿਅਕਤੀ ਲੱਭਿਆ ਜਾਵੇ, ਐਸੀ ਸ਼ਖਸੀਅਤ ਲੱਭੀ ਜਾਵੇ ਜਿਹਦੀ ਦਿੱਖ ਧਾਰਮਿਕ ਹੋਵੇ, ਜਿਹਦੀ ਪ੍ਰੈਜੈਂਟੇਸ਼ਨ ਧਾਰਮਿਕ ਹੋਵੇ, ਜਿਹਨੂੰ ਕੰਟੈਂਟ ਜਿਹਦਾ ਰਾਜਨੀਤਿਕ ਹੋਵੇ, ਉਹ ਰਾਜਨੀਤੀ ਤੇ ਧਰਮ ਨੂੰ ਇਕੱਠਾ ਲੈ ਕੇ ਚੱਲਣ ਦੀ ਸਮਰੱਥਾ ਰੱਖਦਾ ਹੋਵੇ, ਐਸੇ ਵਿਅਕਤੀ ਨੂੰ ਅੱਗੇ ਲਾਵਾਂਗੇ।
ਹੂੰ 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 ਬੀਬੀ ਜਗੀਰ ਕੌਰ ਦਾ ਤਾਂ ਮੰਨਦੇ ਆ ਕਿ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕਰ ਦਿੱਤਾ ਗਿਆ ਸੀ। ਚੰਦੂ ਮਾਜਰਾ ਹੋਰਾਂ ਨੂੰ ਕੀ ਅਜਿਹਾ ਪੈ ਗਿਆ ਕਿ ਉਹਨਾਂ ਨੂੰ ਬਾਗੀ ਹੋਣਾ ਪਿਆ ਬਾਦਲ ਸਾਹਿਬ ਤੋਂ? ਕਿਉਂਕਿ ਬੜੀ ਨੇੜਤਾ ਤੁਹਾਡੀ ਉਹਨਾਂ ਦੇ ਨਾਲ, ਕਿਉਂ ਬਾਗੀ ਹੋ ਰਹੇ ਹੋ ਤੁਸੀਂ?
ਦੇਖੋ, ਸਲਾਹ ਦੇਣਾ ਬਾਗੀ ਨਹੀਂ ਹੁੰਦਾ।
ਹੂੰ
ਸਲਾਹ ਬਾਗੀ ਕੋਈ ਸਮਝੀ ਜਾਣ, ਅਸੀਂ ਆਪਣੇ ਆਪ ਨੂੰ ਇਮਾਨਦਾਰੀ ਨਾਲ ਪਾਰਟੀ ਦੇ ਹਿੱਤ ਵਿੱਚ ਸਲਾਹ ਦਿੱਤੀ ਆ, ਦਿੰਦੇ ਰਹਾਂਗੇ।
ਹੂੰ ਬਹੁਤ ਸ਼ੁਕਰੀਆ ਸਮਾਂ ਦਿੱਤਾ।
ਮਿਹਰਬਾਨੀ।
ਤਾਂ ਚੰਦੂਮਾਜਰਾ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਤਾਂ ਸਵਾਲ ਲੈਣ ਦੀ ਕੋਸ਼ਿਸ਼ ਕੀਤੀ, ਜਿਸ ਤਰੀਕੇ ਨਾਲ ਸਾਰਾ ਪਾਰਟੀ ਦੇ ਵਿੱਚ ਕਾਟੋ ਕਲੇਸ਼ ਚੱਲ ਰਿਹਾ ਉਸ ਦੇ ਉੱਤੇ ਗੱਲਬਾਤ ਕੀਤੀ ਹੈ। ਤਾਂ ਅਕਾਲੀ ਦਲ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਹੈ, ਕਹਿੰਦੇ ਅਸੀਂ ਜਲੰਧਰ ਦੇ ਵਿੱਚ ਇਕੱਠੇ ਹੋਏ ਪਾਰਟੀ ਨੂੰ ਬਚਾਉਣ ਵਾਸਤੇ ਤੇ ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਇੱਕ ਬੰਦੇ ਨੂੰ ਬਚਾਉਣ ਵਾਸਤੇ।